ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਸਾਡੇ ਪਿੰਡ ਵਾਲੇ ਪ੍ਰਾਹੁਣੇ ਆ ਗਏ ਆ। ਮਾਸੀ ਆ ਗਈ ਮੇਰੀ, ਹੂੰ ਪਵਨ ਵੀ ਆ ਗਈ। ਉੱਧਰ ਬੀਬੀ ਤਿਆਰ ਹੋਣ ਦੀ, ਖਲਾਰਾ ਪਾ ਕੇ ਬੈਠੀ ਆਪਣਾ, ਤੇ ਆਪਾਂ ਸਵੇਰ ਦੇ ਤਿਆਰ ਹੋ ਗਏ ਆ। ਤੇ ਇੱਕ ਬੰਨੇ ਲਾਈਵ ਚੱਲ ਰਿਹਾ ਤੇ ਲਾ ਕੇ ਆਇਆ ਵਾਂ, ਇਹਨੂੰ ਮੈਂ ਚਾਰਜ ਕਰ ਲਾਂ ਤੇ ਫਿਰ ਬਾਅਦ ਚ ਵੀਡੀਓ ਆਪਾਂ ਕਰਦੇ ਆ ਸੈੱਟ। ਓਕੇ ਮੇਰਾ ਵੀਰ, ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਇੱਧਰ ਆ ਗਿਆ ਆਪਣਾ ਟਰੈਕਟਰ ਤੇ ਸੀਮਟ ਜਿਹੜਾ ਆ ਗਿਆ ਵਾ, ਜਿਹੜਾ ਕਿ ਲੈਂਟਰ ਤੇ ਪੈਣਾ ਆ, ਤੇ ਮਸ਼ੀਨ ਲੱਗ ਗਈ ਆ ਉੱਧਰ ਇਹਦੇ ਸੱਜੇ ਪਾਸੇ, ਤੇ ਹੁਣ ਆਪਾਂ ਲਵਾਵਾਂਗੇ ਸੀਮਟ। ਇੱਦਾਂ ਇੱਦਾਂ ਹੀ ਕੰਮ ਹੁਣ ਜਿਹੜਾ ਵਾ, ਜਿੱਦਾਂ ਕਦੀ ਸੀਮਟ ਸੀਮਟ ਹੀ ਰਹਿ ਗਿਆ ਸੀ ਆਪਣਾ ਇਕੱਲਾ, ਤੇ ਬਜਰੀ ਸਵੇਰੇ ਆ ਗਈ ਸੀ ਤੇ ਰੇਤਾ ਵੀ ਆ ਗਈ ਸੀ। ਜੇ ਥੋੜ੍ਹਾ ਬਹੁਤਾ ਥੋੜੂਗਾ ਸਮਾਨ ਤੇ ਉਹ ਆਪਾਂ ਇਹਨਾਂ ਵੀਰ ਨੂੰ ਪੰਨੂ ਸੀਮਟ ਸਟੋਰ ਸ਼੍ਰੀ ਹਰਗੋਬਿੰਦਪੁਰ ਵਾਲਿਆਂ ਤੋਂ ਦੁਬਾਰਾ ਮੰਗਾ ਲਾਂਗੇ। ਤੇ ਚਲੋ ਆਪਾਂ ਅੱਗੇ ਹੋਰ ਵੇਖਦੇ ਕੀ ਕੰਮ ਕਾਰ ਚੱਲਣ ਡਿਆ। ਇੱਧਰ ਉਹਨਾਂ ਨੇ ਪੂਰੀ ਫਿਟਿੰਗ ਕਰ ਲਈ ਆ ਆਪਣੇ ਮਸ਼ੀਨ ਵਾਲਿਆਂ ਨੇ, ਰੇਲਿੰਗ ਰੂਲਿੰਗ ਲਾ ਲਈ ਆ। ਜਿਉਂ-ਜਿਉਂ ਸਮਾਂ ਚੇਂਜ ਹੋਈ ਜਾਂਦਾ ਵਾ ਤੇ ਜਿਹੜੀ ਤਬਦੀਲੀ ਉਹ ਵੀ ਚੇਂਜ ਹੋਈ ਜਾਂਦੀ ਆ। ਉਧਰ ਸ਼ੇਰਾ ਵੀਰ ਖੜਾ ਸਾਡਾ ਮਿਸਤਰੀ, ਪੂਰਾ ਤਾਮਝਾਮ ਪੂਰਾ ਬੰਦੋਬਸਤ ਕੀਤਾ ਆ, ਬਹੁਤ ਸੋਹਣਾ ਕੰਮ ਕੀਤਾ ਬਾਬਾ, ਇੱਦਾਂ ਹੀ ਗਾਂਹ ਵੀ ਕੰਮ ਜਿਹੜਾ ਸੋਹਣਾ ਰਵੇ। ਤੇ ਥੱਲੇ ਬੈਠੇ ਆ ਮਸ਼ੀਨ ਵਾਲੇ, ਕਰਨ ਡੇ ਆ ਆਪਣੀ ਤਿਆਰੀ। ਚਲੋ ਠੀਕ ਆ ਜੀ। ਗਿਣੋ ਗਿਣੋ, ਮੈਂ ਆ ਗਿਆ, ਕੋਈ ਨਹੀਂ, ਇੱਥੋਂ ਗਿਣ ਲੈਣੇ। ਹਾਂਜੀ ਭਾਜੀ,
ਇਹ ਕਿਵੇਂ ਕਰੀਏ?
ਹਾਂਜੀ
ਜੱਕ ਚੁੱਕੀਏ,
ਇੱਦਾਂ ਗਿਣ ਲੈਣੇ ਵਿੱਚ ਪਏ ਤੇ।
ਮਾਰੋ ਨਾ ਗਿਣਤੀ ਸੱਠ ਵਾ।
ਓਕੇ।
ਉਹ ਪਿੱਛੋਂ ਆ ਗਿਆ ਮਤਲਬ ਹਾਈ ਜਾਣਾ ਹੁਣ ਰਾਹ ਮਾਰ।
ਚਾਹ ਪਿਆ ਲਈ ਫਿਰ ਹੁਣ? ਪੰਪ ਲਿਆਦਾ ਜੀ ਪੰਪ। ਹਾਂ ਹਾਂ, ਹਜੇ ਤਰਲੋ ਮੱਛੀ ਹੋਣ ਡੇ ਸਾਰੇ, ਹਲਵਾਈ ਬਣੇ ਸਾਰੇ।
ਫੜੋ ਤੇ ਕਰ।
ਠੀਕ ਹੈ, ਬ੍ਰੈਡ ਸ਼ਰੈਡ ਚੱਲਣ ਡੇ। ਹਾਂਜੀ, ਕੀ ਕਹਿਣਾ ਚਾਹੋਗੇ? ਖੁਸ਼ੀ ਹੋ ਰਹੀ ਹੈ?
ਕਹਿਣਾ ਚਾਹੁੰਦੇ ਆ ਕਿ ਭੈਣ ਭਰਾਵਾਂ ਨੂੰ ਕਿ ਆ ਜਾਏ, ਆ ਸਕਦੇ ਤੇ ਪਹੁੰਚ ਕੇ ਖਾ ਸਕਦੇ।
ਜਿਹੜਾ ਲਾਈਵ ਵੇਖ ਰਿਹਾ ਵਾ, ਲਾਈਵ ਵੇਖ ਕੇ ਆ ਜੇ।
ਜਿਹੜਾ ਲਾਈਵ ਵੇਖ ਰਿਹਾ ਵਾ, ਜੀ ਆਇਆਂ ਨੂੰ ਆਖਦੇ ਆ।
ਹੂੰ ਹੂੰ ਹਾਂ, ਅਸੀਂ ਆਪਾਂ ਜ਼ਿਆਦਾ ਕਿਹਾ ਵੀ ਨਹੀਂ ਹਨਾ ਮੰਮੀ ਕਿਸੇ ਨੂੰ, ਮਤਲਬ ਨੇੜੇ ਨੇੜੇ ਜਿਹੜੇ ਮਤਲਬ ਪਿੰਡ ਦੇ ਪਰਲੇ ਬੰਨੇ ਰਹਿੰਦੇ ਆ ਉਹਨਾਂ ਨੂੰ ਹਨਾ।
ਹਾਂਜੀ। ਨਹੀਂ, ਰਿਸ਼ਤੇਦਾਰ ਬਹੁਤ ਕਹੇ ਨਹੀਂ ਗੇ ਵੀ। ਹਾਂਜੀ, ਕੱਲਾ ਕੱਲਾ ਇੱਕ ਜਣਾ ਸਾਰੇ ਭੈਣ ਭਰਾਵਾਂ ਨੂੰ, ਚਲੋ ਜਿਹਦੇ ਕਰਮਾਂ 'ਚ ਹੋਊ।
ਹੂੰ ਹੂੰ ਕਿਸੇ ਨੂੰ ਨਹੀਂ ਆਪਾਂ ਕਿਹਾ, ਮਤਲਬ ਜਿਹੜੇ ਉਦਾਂ ਆਉਣ ਜਾਣ ਆ, ਜਿਹੜਾ ਕੋਈ ਆਉਂਦਾ ਉਹੀ ਆ ਨਾ।
ਹਾਂਜੀ, ਜਿਹਦੇ ਭਾਗਾਂ 'ਚ ਆਇਆ ਉਹਨੇ ਖਾ ਹੀ ਲੈਣਾ।
ਹੂੰ ਹਾਂ ਹਾਂ, ਮਾਸੀ ਸਾਡੀ ਆ ਗਈ ਆ ਕਿਉਂਕਿ ਉਹ ਮੇਰੇ ਸਾਡੇ ਪਿੰਡ ਦੀ ਆ।
ਦਾਦੇ ਦੇ ਪਾਸੇ ਦੀ ਨਹੀਂ ਕਰਨਾ।
ਹੂੰ
ਕਹਿੰਦੀ ਸਾਨੂੰ ਕਰ ਲੈ। ਛੋਟਾ ਸ਼ੰਗਲਾ।
ਹਾਂ, ਤਸਲਾ ਬਥੇਰਾ।
ਮੈਨੂੰ ਥਾਲੀ ਦੇ ਜਾ, ਮੈਨੂੰ ਥਾਲੀ ਦੇ ਜਾ ਪੁੱਤ।
ਤੁਸੀਂ ਕਰਨ ਲੱਗੇ ਮੰਮੀ?
ਮੈਂ ਪਕੌੜੇ ਕੱਢਣ ਲੱਗੀ।
ਹੂੰ
ਹਾਂਜੀ,
ਠੀਕ ਆ।
ਪਕੌੜੇ ਕੱਢਣ ਲੱਗੀ, ਲੈਂਟਰ ਵਾਲਿਆਂ ਦੀ ਮਸ਼ੀਨ ਆ ਗਈ ਹੈ ਨਾ।
ਲੈ ਆ ਸਾਡਾ ਹਲਵਾਈ। ਹੂੰ
ਹਾਂਜੀ, ਹੋਰ
ਹੋਰ ਵਧੀਆ ਮੰਮੀ, ਠੀਕ ਠਾਕ ਆ।
ਅੰਜੀਰ ਕੱਟ ਕੇ ਕੱਢੀ ਕਿ ਏਦਾਂ ਕੱਟ ਕੱਟ? ਚੱਲ ਫਿਰ ਫੜ ਲੈ, ਘਰ ਦਾ ਫੜ ਲਿਆ, ਇੱਕ ਥਾਲੀ ਲੈ ਆ। ਖਾਓ ਜੀ ਖਾਓ, ਪਹਿਲਾਂ ਫਿੱਕੇ ਖਾ ਲਓ, ਫਿਰ ਲੂਣ ਵਾਲੇ ਖਾ ਲਿਓ।
ਹੂੰ ਉੱਦਾਂ ਖਾ ਲੈਣੇ। ਹੂੰ
ਕਰ ਦੇ ਕੇ ਲਿਆਉਂਦਾ ਸੀ ਮੇਰੇ ਪੁੱਤ ਫੜ ਕੇ। ਮੈਂ ਆਪਣੇ ਆਪ ਚ ਲੈ ਕੇ ਵੀ ਆਈ ਆ ਤੇ ਮੈਨੂੰ ਚੇਤਾ ਭੁੱਲ ਗਿਆ ਮੈਂ ਰੱਖ ਕਿੱਥੇ ਦਿੱਤੀ, ਇਹ ਲਿਆਈ ਨਹੀਂ ਮੈਂ।
ਉਹ ਲਾ ਦਈਏ ਮਿੱਠਾ ਮੁੱਠਾ ਲਾ ਦਈਏ, ਆਪੇ ਖਾਂਦੇ ਰਹਿਣਗੇ।
ਚਲੋ ਹੁਣ ਮੇਰੇ ਲਈ ਨਾ ਜਿਹੜੀ ਬੁਲਾ ਲਾ ਦੋ ਥੋੜਾ ਲਾ
ਹੂੰ ਹੂੰ
ਕਰਦ ਫੜ ਸੀ।
ਤੇਲ ਕੱਲ੍ਹ ਲਿਆਂਦਾ ਸੀ ਕਿ ਘਰ ਦਾ ਹੀ ਹੈ ਤੇਲ ਇਹ?
ਉਹ ਜਿਹੜਾ ਲੈ ਆਓ। ਨਹੀਂ, ਤੇਲ ਘਰ ਦਾ ਨਹੀਂ ਨਾ, ਖਤਮ ਹੀ, ਮੈਂ ਲੈ ਆਂਦਾ
ਹੂੰ ਹੂੰ।
ਅੱਜ ਦਾ ਸਾਰਾ ਮੁੜ ਕੇ ਕਢਾ ਲੈਣਾ।
ਮੈਂ ਕਿਹਾ ਸੰਦੀਪ, ਇੱਕ ਬਾਅਦ ਚ ਕੱਟ ਲਿਆ, ਹਾਂ ਸਬੂਤੇ ਕੱਢੀ ਜਾ।
ਕੋਈ
ਨਹੀਂ, ਫਿਰ ਆਹ ਸਾਈਡਾਂ ਤੇ ਲੱਗ ਜਾਂਦਾ ਵੇਸਣ।
ਹੈਂ?
ਸਾਈਡਾਂ ਤੇ ਵੀ ਲੱਗ ਜਾਂਦਾ ਨਾ ਵੇਸਣ।
ਅੱਛਾ।
ਕੋਈ ਫਰਕ ਨਹੀਂ ਪੈਂਦਾ ਲੋਕੀ
ਉਹ ਤੇ ਉਹ ਅਸੀਂ ਕਿਹੜਾ ਬਾਅਦ ਚ ਕੱਢਣੇ, ਇਹ ਤਾਂ ਹੁੰਦਾ ਹੁੰਦਾ ਵੀ ਜੇ ਅਸੀਂ ਦੁਬਾਰਾ ਕਰਨੇ, ਇੱਕ ਵਾਰੀ ਪੱਕੇ ਕਰੀ ਜਾਣੇ ਆ।
ਇੱਕੋ ਵਾਰੀ ਜਾ ਉਹ ਵੀ ਲੈ ਆ ਚੁੱਕ ਕੇ, ਦੂਜਾ ਫੂਡ ਪਾ ਲੈਣੇ ਨਹੀਂ ਤੇ ਪਹਿਲਾਂ ਫਿਰ ਨਾਲ ਇਹ ਵੀ ਸੁੱਟੀ ਜਾਵਾਂਗੇ।
ਆਹ।
ਦੋਵਾਂ ਪਲੇਟਾਂ 'ਚ ਅਲੱਗ ਅਲੱਗ ਰੱਖਿਓ।
ਹੂੰ। ਲੈ ਬਈ, ਇਹ ਕੀ ਪਾਲਕ ਵਾਲੇ ਅੰਮੀ?
ਪਾਲਕ ਵਾਲੇ, ਗੰਢਿਆਂ ਵਾਲੇ, ਆਲੂਆਂ ਵਾਲੇ।
ਆਪਣਾ ਬਚਾਅ ਰੱਖਿਓ।
ਆਪਣਾ ਬਚਾ ਹੀ।
ਹੂੰ।
ਅਸੀਂ ਕਿਹੜਾ ਅੱਜ ਨਵਾਂ ਕੰਮ ਕਰਨ ਲੱਗੇ, ਬਾਬੇ ਦੀ ਕਿਰਪਾ ਵਾ। ਸਾਲ ਬਾਅਦ ਹੀ ਬਾਬਾ ਬਰਬਾਦ ਫੇਰੀ ਲਿਆ ਦਿੰਦਾ ਤੇ ਉਦੋਂ ਵੀ ਕੱਢੀ ਗਈ ਆ।
ਭਾਬੀ ਨੂੰ ਪੁੱਛ।
ਲੈ ਕੜਾਈ ਨਵੀਂ ਨਵੀਂ ਕੜਾਈ ਦਾ ਤੇ ਘੱਟ ਹੋ ਗਿਆ।
ਕੀ ਆਖਿਆ? ਮੈਂ ਅਖਬਾਰ ਵਗੈਰਾ ਵੇਖਦੇ ਹੋਰ ਗਿੱਲੀਆਂ ਵੀ ਆ।
ਹੂੰ। ਕੀ ਹਾਲ ਚਾਲ ਦੋਸਤੋ? ਮੰਮਾ ਪਾਪਾ ਨੇ ਅੱਜ ਚੁੱਕਣਾ ਪੁੱਤ?
ਉਹ ਚੰਬੜ ਗਈ।
ਨਹੀਂ ਪਤਾ, ਅੱਜ ਨਹੀਂ, ਅੱਜ ਨਵਾਰਿਆ ਨਹੀਂ ਹੈ, ਅੱਜ ਨਹੀਂ ਅਨਵਾਰਿਆ। ਹਾਂਜੀ ਹਾਂਜੀ, ਆਇਆ ਇੱਕ ਮਿੰਟ।
ਚੁੱਕ ਹੋਣਾ ਨੂੰ।
ਆ ਮੈਂ ਮਾਸੀ।
ਮੈਂ ਪਤਾ ਬਹੁ ਮੇਰੀ ਭੈਣ ਬਣੀ ਤੇ ਮੂੰਹ ਨਿਕਲ ਜਾਂਦਾ ਪੁੱਤ ਪੁੱਤ ਤੇ ਭਾਬੀ ਨੂੰ ਵੇਖਦਾ ਮੈਂ ਤੇ ਲੱਡੂ ਲੱਡੂ।
ਹਾਂਜੀ ਹਾਂਜੀ। ਮੰਮੀ ਕਿਦਾਂ? ਇਹ ਕਿੰਨਾ ਟਾਈਮ ਲੱਗੂ?
ਹਾਂ ਬਸ ਪੰਜ ਮਿੰਟ ਆ ਕੜਾ ਥੋੜੀ ਜਿਹੀ ਉਧਰ ਤੇਜ਼
ਇਹ ਦਸ ਕੁ ਮਿੰਟ ਰੁਕ ਜਾਓ, ਫਿਰ ਇਕੱਠਾ ਹੀ ਕੰਮ ਸ਼ੁਰੂ ਕਰ।
ਤੇਲ ਜਾਣਾ ਗਾਂਹ ਕਰ ਦੇ ਹੈ।
ਇਹ ਆ ਮੰਜੀ ਆ ਵੀ ਕੱਢ ਦੇ ਬੀਬੀ। ਇਹ
ਮੈਂ ਕਹਿੰਦੀ ਆ ਉਹਨੂੰ ਕਿਸੇ ਪੁੱਛਣਾ ਬੰਦ।
ਸੁਖਵਿੰਦਰ,
ਮੈਂ ਇੱਧਰ ਰੱਖਾਂ।
ਇੱਥੇ ਬੜੇ ਜਿਹੜੇ ਸੁਣਨਾ।
ਚਾਹੇ ਤੂੰ ਪਤਾ ਕੀ ਕਰ, ਉੱਥੇ ਲੱਕੜਾਂ ਮੈਂ ਬਾਹਰ ਕੱਢ ਕੇ ਆਈ ਆਂ, ਵਿੱਚ ਦੋ ਦੋ ਖੋਚੇ ਮੈਂ ਕੱਟ ਆਈ ਰੱਸੀ ਰੁੱਸੀ ਵਿੱਚੋਂ ਮੋਟੇ ਮੋਟੇ ਦੋ ਚਾਰ ਆਇਆ ਤੇ ਤੁਰਿਆ ਰਹੂ ਕੰਮ।
ਹੂੰ।
ਉੱਥੇ ਉਹ ਪਰੇ ਜਾਮਨੂ ਵਾਲੇ ਪਾਸੇ ਡਹਿ ਪੈਣੀਆਂ, ਤੂੜੀ ਦੇ ਲਾਗੇ ਪਈਆਂ।
ਪੁੱਤ ਅੱਜ ਨਹੀਂ
ਹਾਂ, ਇੰਨੀ ਝੂਠ ਕੇ।
ਤੂੰ ਏਦਾਂ ਹੀ ਲਾਡ ਕਰਦੀ ਹੈ ਤੇ ਵੱਡੀ ਥੋੜੀ ਹੁੰਦੀ।
ਚਲੋ ਕਮਰ ਮਾੜਾ ਮਾੜਾ ਨਹੀਂ।
ਹਾਂ।
ਤੂੰ ਨਹੀਂ ਲੱਲਾ ਤੂੰ ਨਹੀਂ।
ਠੀਕ ਜੇ।
ਕਿਹਨੂੰ ਕਰਕੇ ਆ?
ਹੈਂ?
ਕਿਹਨੂੰ ਕਰਕੇ ਆ?
ਪਤਾ ਨਹੀਂ।
ਤੈਨੂੰ ਕਰਨ ਦੇ ਸੀ?
ਲੋਕ ਲੱਗਾ ਹੋਣਾ।
ਪਤਲਾ ਕਰਨੀ ਇੱਟਾਂ ਦੋ ਲਾ ਕੇ ਬਹਿਣਗੇ ਵੀ। ਕਰ ਦੇ ਕੰਮ
ਚਾਹ ਰੱਖੀ, ਕੁਛ ਨਹੀਂ, ਚਾਹ ਰੱਖੀ।
ਚਾਹ ਰੱਖੀ ਤੂੰ ਪੀਣੀ ਇਹਨਾਂ ਨਾਲ।
ਕੁਰਸੀਆਂ ਕਰਸੀਆਂ ਮੈਂ ਕੱਢਦਾ, ਇੱਥੇ ਬਹਿ ਜਾਣਾ।
ਹਾਂ, ਨਹੀਂ ਮੈਂ ਲਿਆਉਣੇ ਤੇ ਘੇਰ ਕੇ ਲਿਆਉਣੇ ਜਿੱਦਾਂ ਦੇ ਵਿੱਚ ਡਿੱਟੇ ਆਟਾ ਲੈ ਲਿਆ ਨਾ ਉੱਥੋਂ। ਉਹਨਾਂ ਦੇ ਦੂਜੇ ਜਿਹੜੇ ਉੱਥੇ ਰਜਨੀ ਰਾਮੇ ਨੂੰ ਆਵਾਜ਼ ਮਾਰ, ਮੈਂ ਦੱਸਾਂ।
ਇੱਧਰ ਨੂੰ ਲਿਆ ਤੂੰ ਉੱਥੇ।
ਜਿਹੜੇ ਆ ਇਹ ਹਿਲਾ ਕੇ ਨਾ ਗਾਂਹ ਕਰਦੇ ਕੂੜੇ ਦੇ ਧੁੱਪ ਜਾਵੇ, ਪਰ ਇਹ ਕੜਾਹੀ ਨੂੰ ਨਾ ਚੋਕ ਜਾਵੇ। ਰਾਜਾ ਉੱਥੋਂ ਨਾ ਤੂਤ ਤੂਤ ਦੇ ਤੇ ਬੇਰੀਆਂ ਦੇ ਛਾਪੇ ਆ ਨਾ ਸੁੱਕੇ, ਥੱਲੇ ਖਿੱਚ ਕੇ ਅੱਠ ਦਸ ਲਿਆ ਕੇ ਤੇ ਇੱਥੇ ਰੱਖ ਦੇ।
ਉੱਥੇ ਖੜ ਗਈ ਜਿੱਥੇ ਮੈਂ ਖੜਾ।
ਮੈਂ ਕੈਮਰਾ ਸਾਰੇ ਪਾਸੇ ਘੁਮਾਈ ਜਾਂਦੀ।
ਚੱਲ ਬਾਹਰ ਕੀ ਜਾਣਾ ਇੱਥੇ।
ਸਾਰੇ ਮਾਰਨਾ ਹੁੰਦਾ। ਅਜੇ ਹਲਾਉਣੇ ਤੇ ਹਲਾਉਣ ਨਾਲ ਫਿਰ ਠੰਡੇ ਪੈ ਜਾਂਦੇ।
ਪਕੌੜੇ ਵਾਲਾ ਮਾਰੋ।
ਲਈ ਇੱਕ
ਬੈੱਡ ਥੱਲੇ ਆ।
ਹੈਂ, ਹੁਣ ਚੁੱਪ ਕਰਕੇ ਹਾਂ, ਕੱਢੀ ਜਾ ਦੋਵਾਂ ਤਾਂ ਪਿਆ ਜਾਂਦੀਆਂ, ਦੋਵਾਂ ਨਾਲ ਸੌਖੇ ਕੱਢ ਕੱਢ ਕੇ ਸੁੱਟੀ ਜਾਵਾਂਗੇ।
ਇੱਥੋਂ ਪਲੇਟ ਫੜ ਲਾਂਗੇ।
ਕੱਢ ਲਾ ਫਿਰ ਆਪ ਜ਼ਿਆਦਾ ਹੁੰਦੀ। ਉਹ ਗੱਤਾ ਜਿਹਾ ਫੜਾ ਪੁੱਤ। ਉਹ ਹਾਂ, ਤੇਲ ਨਾ ਉੱਤੇ ਡੋਲ ਫੜਾ ਦੇ ਦੋ ਤਿੰਨ, ਬਾਕੀ ਜਿਹੜਾ ਫੜਾ ਦੇ।
अभी भी अंदर रख।
ਆਹ ਫੋਨ ਦੇ ਘੜੀ ਗਈ ਤੇ ਮੈਂ ਬੈਠ ਚੱਲ।
ਨਹੀਂ ਜਾਂਦੀ।
ਫਰਿੱਜ ਨਾਲ ਸੁੱਟ ਪਵਨ, ਫਰਿੱਜ ਨਾਲ ਸੁੱਟ।
ਜਿੱਡੀ ਕਿ ਹੈਗੀ ਨੇ ਵੜ ਵੀ ਜਾਣਾ ਉਹ।
ਟ੍ਰਾਈਪੋਡ ਕਿੱਥੇ?
ਰੀਤ ਨੂੰ ਫੜੋ।
ਚੱਲ ਉਧਰ ਪੰਮਾ ਉੱਥੇ ਬਣਾ।
ਉਹ ਅੰਦਰ ਗਈ ਉਹ।
ਲੋਕਾਂ ਨੇ ਲੈ ਬਲੂ ਕੇ ਬਹਿ ਜਾਣਾ ਕਿਸੇ ਦਿਨ।
ਨਹੀਂ, ਕੋਈ ਨਹੀਂ, ਬਸ ਬੰਦਾ
ਆ ਗਿਆ, ਆ ਗਿਆ ਵੀਰੇ, ਆ ਗਿਆ, ਆ ਗਿਆ।
ਮੈਂ ਸੂਟ ਨਾਲ ਦੀ ਚੁੰਨੀ ਤਾਂ ਨਹੀਂ ਲਈ, ਸਾਬੀ ਨਹੀਂ ਜਾਂਦੀ ਤੇ
ਮੰਮੀ ਜਿੰਨੇ ਕੁ ਹੈਗੇ ਇਹਦੇ ਚ ਰੱਖੋ।
ਨਾਲ ਗੰਦੀ ਬੜੀ ਹੋਣੀ।
ਰੋਜ਼ ਆਪਣਾ ਮੈਂ ਕਿਹਾ ਕਰ ਲਾਂਗੇ, ਤੂੰ ਬਾਵਾ ਜਾਣੇ ਆ।
ਥਾਲੀ ਚ ਰੱਖ ਲੈਣੀ ਸੀ ਬਹੂ।
ਉਹ ਵੀ ਆਜਾ।
ਆ ਪੁੱਤ, ਥਾਲੀ ਦਾ।
ਉਹ ਦੇ ਦੇ ਸਰਵ ਸਪੂਨ ਦਿਓ, ਕੜਛੀ ਦੇ ਦੋ।
ਸੁਖਵਿੰਦਰ, ਇੱਥੋਂ ਵੱਡੇ ਚਮਚਾ ਦੇ।
ਬੀਬੀ ਚਾਹ ਦੂੰ ਦੀਦੀ।
ਹਾਂਜੀ।
ਅੱਗ ਬੰਦ ਹੀ ਹੋ ਗਈ। ਚੱਲ ਜਾ ਪੁੱਤ ਇੱਥੇ, ਅਜੇ ਨਹੀਂ ਟਾਈਮ ਮੰਮਾ ਦਾ।
ਹੂੰ।
ਹੂੰ ਭਾਜੀ ਕਨੋ ਕੋ ਪੁੰਜਾ।
ਮੁੰਡੇ ਦੀ ਲੈ।
ਹੂੰ ਪਲੇਟ ਤੇ ਪੁੱਠੀ ਪੁੱਠੀ ਮਾਰ ਕੇ ਨਾ ਪਲੇਟ ਤੇ ਕੱਟੋ।
ਪਵਨ ਉਰੇ ਆ।
ਅੰਸ਼ੂ, ਜਾ ਮੇਰੇ ਵਾਸਤੇ ਪਾਣੀ ਲੈ ਕੇ ਆ।
ਚਾਹ ਗਲਾਸਾਂ 'ਚ ਪਾ ਦਿਓ ਇਹ ਵੀਰਾਂ ਨੂੰ।
ਪਾਪਾ।
ਹੈਪੀ ਜਾ ਬ੍ਰੈਡ ਫੜ ਕੇ ਲਿਆ ਕੇ।
ਤੇਲ ਜਿਹਾ ਨਾ ਹੋਵੇ।
ਹਾਂ, ਥਾਲੀ ਪਈ ਹੈ।
ਉਹ ਤੇ ਪਲੇਟ ਤੇ ਕੱਢ
ਤੇ ਵੇਖ ਚਾਹ ਪਈ ਇੱਕ ਥਾਲੀ।
ਉਹ ਚ ਪਾ ਲਓ, ਉਹ ਚ ਪਾ ਲਓ ਥਾਲੀ, ਇੱਕ ਥਾਲੀ ਉੱਤੇ ਰੱਖ ਕੇ ਥਾਲੀ ਚ।
ਚਾਹ ਪਾਵਾਂ ਗਲਾਸਾਂ ਚ?
ਥੋੜਾ ਜਿਹਾ ਚਾਹ ਤੋਂ ਜੱਗ 'ਚ ਹੀ ਪਾਉਣੀ ਬਸ। ਨਹੀਂ ਉਧਰ ਭਾਈ ਹੋਣਾ ਸਾਰਿਆਂ ਨੂੰ ਦੱਸਤਾ ਜੀ।
ਦਸ ਉਹਨਾਂ ਕੇ ਭਾਜੀ ਆ ਲੰਗੇ ਹਾਂਜੀ ਯਾਰ, ਫੋਡੀ ਵਾਲੀ ਤੇ ਇਹਦਾ ਦੋ ਰੱਖ ਲਿਓ ਬ੍ਰੈਡ ਹੈਗੇ।
ਲਓ ਜੀ, ਬਾਬਾ ਸੁੱਖ ਰੱਖੇ, ਬਹਿ ਬਹਿ ਹੋ ਗਈ ਆ। ਇਹ ਬਹੁਤ ਇੰਨੇ ਕੀ ਕਦਾਂਗੇ। ਹੂੰ ਰਹਿਮਤ ਨੇ ਖਾਣਾ ਕਾ?
ਸਹਿਮਤ ਵੇਖੀ ਜਾਂਦਾ ਵਾ। ਥੋੜੇ ਕਹਿੰਦੇ ਹਾਂ, ਕਹਿੰਦੇ ਸਾਡੇ ਪਲੰਬਰ ਆ ਗਿਆ ਤੇ ਕਹਿੰਦੇ ਉਹ ਕਰਨਾ।
ਹੂੰ
ਆਹ ਤੇ ਹੁਣ ਤੇਰੇ ਤੇ ਥੋੜੀ ਸੁੱਟਿਆ ਵਾ। ਮੈਂ ਤੇ ਤੇਰੇ ਮਗਰੋਂ ਤਿੰਨ ਭਰਾਏ ਤੇ ਉਹ ਵੀ ਮੁੱਕ ਗਏ ਹੁਣ।
ਉਹ ਚ ਸੁੱਟਣਾ ਮੰਮੀ।
ਵਾਹ, ਪਤਾ ਕਿੰਨੀ
ਉਹ ਅਖਬਾਰ ਲਾ ਓਏ ਪਵਨ, ਅਖਬਾਰ ਲਾਈ।
ਉਹਦੇ ਪਾ।
ਛਕੋ ਛਕੋ ਭਾਜੀ।
ਅਖਬਾਰ ਕਿੱਥੇ ਰੱਖਾਂ?
ਤਰਾਓ ਤਰਾਓ, ਕੈਮੀਕਲ ਕਰ ਰਹੇ, ਕੈਮੀਕਲ ਕੈਮੀਕਲ।
ਬੰਬਾਰੇ ਦੇ ਬਣਾਈ ਵੀਡੀਓ।
ਹੂੰ।
ਚਲ ਜੂਗੀ ਬਾਹਰ ਤੱਕ ਵੀਡੀਓ।
ਹੂੰ ਇੱਕ ਤਾਂ ਚੱਲ ਗਈ ਆ, ਉਹ ਬੈਟਰੀ ਲੋ ਹੋ ਜਾਂਦੀ ਨਾ ਇਹਦੀ। ਸਤਿ ਸ਼੍ਰੀ ਅਕਾਲ ਵੀ, ਕੀ ਹਾਲ ਚਾਲ ਜੇ? ਹੁਣ ਜਿਹੜੇ ਲੈਂਟਰ ਤੇ ਆਏ ਵੀਰ ਭਰਾਵਾਂ ਨੂੰ ਉਹਨਾਂ ਨੂੰ ਛਕਾ ਕੇ ਤੇ ਮੇਰਾ ਪਰਿਵਾਰ ਪਿੱਛੇ ਛਕ ਰਿਹਾ ਵਾ ਪਕੌੜੇ ਸ਼ਕੌੜੇ, ਤੇ ਮੈਂ ਵੀ ਛਕ ਲਾਂ। ਮੈਨੂੰ ਪਾ ਕੇ ਲਿਆ ਕੇ ਦੇ।
ਹਾਂਜੀ, ਲਿਆ ਕੇ ਦਿੰਦੇ।
ਹੂੰ ਚਲੋ ਅਸੀਂ ਹੁਣ ਛਕ ਲਈਏ ਪਕੌੜੇ ਤੇ ਫਿਰ ਕਰਦੇ ਹਾਂ ਆਪਾਂ ਬਾਅਦ ਚ ਗੱਲਬਾਤ। ਓਕੇ ਜੀ।
ਕਵਨ ਚਾਹ।
ਇੱਕੋ ਵਾਰੀ ਚ ਨਹੀਂ ਭਰਨਾ ਦਾ। ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਜੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਚੜ੍ਹਦੀ ਕਲਾ 'ਚ। ਅੱਜ ਆਪਣੇ ਪੈਣ ਡਿਆ ਜੇ ਲੈਂਟਰ, ਤੇ ਲੈਂਟਰ ਤੇ ਸਵੇਰ ਦੀ ਚਲੋ ਚੱਲਣ ਡਈ ਆ ਜੋ ਵੀ ਕਾਰਗੁਜ਼ਾਰੀ, ਤੇ ਸਮਾਂ ਨਹੀਂ ਲੱਗਾ ਤੁਹਾਡੇ ਨਾਲ ਰੂਬਰੂ ਹੋਣ ਦਾ। ਬਾਕੀ ਮੈਂ ਵੀਡੀਓ ਬਣਾਈ ਆ ਵਿੱਚ ਵਿੱਚ ਅਪਡੇਟ ਜਿੱਦਾਂ ਵੀ। ਬਾਕੀ ਆ ਧਰੇਕਾਂ ਨੇ ਝੁੰਡ ਜਿਹੇ ਚ ਘੇਰਿਆ ਵਾ ਲੈਂਟਰ ਨੂੰ, ਤਾਂ ਕਰਕੇ ਨਹੀਂ ਦਿਖ ਰਿਹਾ। ਤੇ ਮੈਂ ਉੱਥੇ ਲੱਗਾ ਸੀ ਕੰਮ ਆਪਣੇ ਮਾੜਾ ਮੋਟਾ ਜਿੱਦਾਂ ਦਾ ਵੀ ਕਰਨਾ, ਚਾਹ ਪਾਣੀ ਫੜਾਉਣ ਡਿਆ ਸੀ ਵੀਰਾਂ ਭਰਾਵਾਂ ਨੂੰ, ਤੇ ਮੈਂ ਨਾਲੇ ਕਣਕ ਵੱਲ ਮਾਰ ਗਈ ਝਾਤੀ, ਵਾਹਵਾ ਦਿਖ ਰਹੀ ਇੰਨੀ ਨਹੀਂ ਹੋ ਗਈ ਆ। ਅੱਜ ਹੋ ਗਏ ਆ ਵੀਹ ਨੂੰ ਬੀਜੀ ਸੀ ਤੇ ਅੱਜ ਅੱਠ ਦਿਨ ਹੋ ਗਏ ਆ। ਅੱਠ ਦਿਨ ਪੂਰੀ ਕਣਕ ਨਿਕਲ ਆਈ ਆ, ਸਾਈਡਾਂ 'ਚ ਦਿਖਣ ਡਈ ਆ ਕਣਕ। ਬਲੂੰਬਾ ਬਲੂੰਬਾ ਨੀ ਬਲੂੰਬਾ। ਲਓ ਜੀ, ਕਣਕ ਪੂਰੀ ਨਿਕਲ ਆਈ ਆ ਛਾਲਾਂ ਮਾਰ ਕੇ। ਬਾਬਾ ਸੁੱਖ ਰੱਖੇ, ਘਰ ਦਾ ਹੀ ਬੀ ਪਾਇਆ ਸੀ। ਹਜੇ ਹੈਗੇ ਦੋ ਤਿੰਨ ਦਿਨ ਹੋਰ ਆਪਣੇ, ਫਿਰ ਹੋਰ ਵੇਖ ਜਾਂਗੇ, ਨਿਕਲ ਹੀ ਆਈ ਕਣਕ। ਚਲੋ ਠੀਕ ਆ, ਹੁਣ ਲੈਂਟਰ ਪੈਂਦਾ ਫਿਰ ਤੁਹਾਨੂੰ ਬਾਅਦ ਚ ਲਾਸਟ ਤੇ ਸਾਰੀ ਅਪਡੇਟ ਦਿੰਨੇ ਆ। ਸੁੱਖ ਸੁਣਾ ਮਹਾਰਾਜ ਚੜ੍ਹਦੀ ਕਲਾ 'ਚ ਪੈ ਜੇ ਹੁਣ ਲੈਂਟਰ। ਚਲੋ ਮਿਲਦੇ ਆ ਮੇਰਾ ਵੀਰ, ਸਤਿ ਸ੍ਰੀ ਅਕਾਲ।
ਲਓ ਵੀ ਮਿੱਤਰੋ, ਸਵੇਰ ਦੇ ਲੱਗੇ ਸੀ, ਜੱਦੋ ਜਹਿਦ ਚੱਲ ਰਹੀ ਸੀ ਤੇ ਹੁਣ ਫਾਈਨਲੀ ਦੋ ਘੰਟੇ ਹੋ ਗਏ ਆ ਜਿਹੜਾ ਆਪਣਾ ਲੈਂਟਰ ਪੈ ਚੁੱਕਾ ਆ ਤੇ ਹੁਣ ਅਸੀਂ ਫ੍ਰੀ ਹੋ ਗਏ ਆ। ਥੋੜਾ ਖਲਾਰਾ ਵਲਾਰਾ ਇੱਦਾਂ ਅਜੇ ਇੱਦਾਂ ਪਿਆ, ਸਵੇਰੇ ਕੋਈ ਨਹੀਂ ਕਰ ਲਾਂਗੇ। ਤੇ ਲੈਂਟਰ ਵਾਲੇ ਜਿਹੜੇ ਮਸ਼ੀਨ ਵਾਲੇ ਬੰਦੇ ਉਹ ਵੀ ਜਾ ਚੁੱਕੇ ਆ ਤੇ ਮਾਸੜ ਜੀ ਆਏ ਉਹ ਵੀ ਜਾ ਚੁੱਕੇ। ਤੇ ਹੁਣ ਤੁਸੀਂ ਚੈੱਕ ਕਰੋ ਲੈਂਟਰ ਦੀ ਲੁੱਕ। ਪਾਣੀ ਜਿਹੜਾ ਉਹ ਸਾਈਡ ਤੇ ਖਲੋਤਾ ਆ, ਉਧਰ ਹੈਗਾ ਪਰਨਾਲਾ। ਤੇ ਚਲੋ ਜਦੋਂ ਫੱਟੇ ਫੁੱਟੇ ਖੋਲਣਗੇ ਉਦੋਂ ਬਹੁਤ ਵਧੀਆ ਲੱਗੇਗਾ, ਜੇ ਇਦਾਂ ਲੱਗਣ ਡਿਆ ਜਿਆਦਾ, ਕਿਉਂਕਿ ਅਜੇ ਤਾਜ਼ਾ ਤਾਜ਼ਾ ਪਿਆ ਨਾ ਉਹ। ਚਲੋ ਜੀ ਠੀਕ ਹੈ ਜੀ, ਆਏ ਬਲੌਗ ਹੈਗਾ ਜੀ ਅਠਾਈ ਤਰੀਕ ਦਾ ਤੇ ਪਾਉਣਾ ਅਸੀਂ ਉੱਦਾਂ, ਚਲੋ ਜਦੋਂ ਜਿੱਦਣ ਪਾਇਆ ਉੱਦਣ ਹੀ ਪਾਉਣਾ ਵਾ, ਪਰ ਇਹ ਵਲੋਗ ਹੈਗਾ ਅਠਾਈ ਤਰੀਕ ਦਾ ਤੇ ਅੱਜ ਦਾ ਵਲੋਗ ਹੀ ਇੱਥੋਂ ਤੱਕ। ਚਲੋ ਠੀਕ ਆ ਮੇਰਾ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਨਾਲ।